ਚੌਦਾਂ ਸਾਲਾਂ ਨਾਬਾਲਗ ਬੱਚਾ ਆਪਣੀ ਮਾਂ ਨੂੰ ਮਿਲਣ ਲਈ ਪਹੁੰਚਿਆ ਮਾਨਯੋਗ ਅਦਾਲਤ ਵਿੱਚ, ਕਰੀਬ ਨੌਂ ਸਾਲਾਂ ਤੋਂ ਬੱਚਾ ਆਪਣੀ ਮਾਂ ਤੋਂ ਰਹਿ ਰਿਹਾ ਅਲੱਗ। ਮਾਨਯੋਗ ਅਦਾਲਤ ਦੇ ਸੰਮਣਾਂ ਦੀ ਵੀ ਨਾਨੀ ਕਿਰਪਾਲ ਕੌਰ ਅਤੇ ਮਾਮਾ ਨਹੀਂ ਕਰ ਰਹੇ ਪਰਵਾਹ, ਜਾਅਲੀ ਦਸਤਖਤ ਕਰਕੇ ਲਗਾਈ ਤਲਾਕ ਦੀ ਅਰਜੀ, ਜੱਜ ਨੇ ਕੀਤੀ ਖਾਰਜ। ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਐਸੀ ਬੀਸੀ ਮੋਰਚਾ ਇਸ ਪਰਿਵਾਰ ਦੇ ਨਾਲ ਹਮੇਸ਼ਾ ਡਟ ਕੇ ਖੜਾ ਹੈ ਤੇ ਬੱਚੇ ਨੂੰ ਉਸ ਦੀ ਮਾਂ ਨਾਲ ਮਿਲਾਉਣ ਲਈ ਹਰ ਸੰਭਵ ਯਤਨ ਕਰਦਾ ਰਹੇਗਾ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਐਸੀ ਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਚੱਲ ਰਹੇ ਮੋਰਚੇ ਤੇ ਅੱਜ ਇੱਕ ਵਿਲੱਖਣ ਕੇਸ ਦੇਖਣ ਨੂੰ ਮਿਲਿਆ। ਇੱਕ ਚੌਦਾਂ ਸਾਲਾਂ ਨਾਬਾਲਗ ਬੱਚਾ ਆਪਣੀ ਮਾਂ ਨੂੰ ਮਿਲਣ ਲਈ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਹੈ, ਪਰ ਕਲਯੁਗੀ ਨਾਨੀ ਅਤੇ ਉਸ ਦੇ ਭਰਾ ਘਟੀਆ ਚਾਲਾਂ ਚੱਲ ਕੇ ਆਪਣੀ ਬੇਟੀ ਨੂੰ ਉਸ ਦੇ ਬੱਚੇ ਨਾਲ ਮਿਲਣ ਨਹੀਂ ਦੇ ਰਹੇ। ਬੱਚੇ ਦੀ ਮਾਂ ਨੂੰ ਲਗਾਤਾਰ ਨੌਂ ਸਾਲਾਂ ਤੋਂ ਬੰਦੀ ਬਣਾ ਕੇ ਰੱਖਿਆ ਹੋਇਆ ਹੈ। ਬੱਚੇ ਦੀ ਨਾਨੀ ਨੇ ਖੁਦ ਦਸਤਖਤ ਕਰਕੇ ਤਲਾਕ ਦੀ ਅਰਜ਼ੀ ਲਗਾ ਦਿੱਤੀ, ਪਰ ਜਦੋਂ ਮਾਨਯੋਗ ਅਦਾਲਤ ਵਿੱਚ ਲੜਕੀ ਤੋਂ ਪੁੱਛਿਆ ਗਿਆ ਤਾਂ ਉਸਨੇ ਕਿਹਾ, ਇਹ ਮੇਰੇ ਦਸਤਖਤ ਨਹੀਂ ਹਨ ਅਤੇ ਨਾ ਹੀ ਮੈਂ ਤਲਾਕ ਦੇਣਾ ਚਾਹੁੰਦੀ ਹਾਂ। ਮਾਨਯੋਗ ਜੱਜ ਸਾਹਿਬ ਨੇ ਤੁਰੰਤ ਅਰਜ਼ੀ ਖਾਰਜ ਕਰ ਦਿੱਤੀ। ਅੱਜ ਮੋਰਚੇ ਤੇ ਬੱਚਾ ਸਚਿਨ ਆਪਣੇ ਪਿਤਾ ਸਾਹਿਲ ਜੱਸੀ ਅਤੇ ਦਾਦੀ ਸੁਸ਼ਮਾ ਰਾਣੀ ਨਾਲ ਪਹੁੰਚਿਆ ਤੇ ਬੱਚੇ ਦੀ ਦਾਦੀ ਨੇ ਪੂਰੀ ਦਰਦ ਭਰੀ ਹੱਡਬੀਤੀ ਦੱਸਦੇ ਹੋਏ ਕਿਹਾ ਕਿ ਮੇਰੇ ਬੇਟੇ ਦੀ ਲਵ ਮੈਰਿਜ ਦੋ ਹਜ਼ਾਰ ਦਸ ਦੇ ਵਿੱਚ ਨਵਦੀਪ ਕੌਰ ਵਾਸੀ ਜੀਰਕਪੁਰ ਨਾਲ ਹੋਈ ਸੀ। ਨਵਦੀਪ ਕੌਰ ਕਰੀਬ ਸੱਤ ਸਾਲ ਮੇਰੇ ਘਰ ਰਹੀ, ਉਸ ਦੀ ਕੁੱਖੋਂ ਮੇਰਾ ਪੁੱਤਰਾ ਸਚਿਨ ਪੈਦਾ ਹੋਇਆ। ਹੁਣ ਦੋ ਹਜ਼ਾਰ ਸੋਲਾਂ ਤੋਂ ਮੇਰੀ ਨੂੰਹ ਨਵਦੀਪ ਕੌਰ ਨੂੰ ਉਸ ਦੀ ਮਾਤਾ ਕਿਰਪਾਲ ਕੌਰ ਪਤਨੀ ਚਰਨ ਸਿੰਘ ਵਾਸੀ ਜੀਰਕਪੁਰ ਨੇ ਬੰਧਕ ਬਣਾ ਕੇ ਰੱਖਿਆ ਹੋਇਆ ਹੈ ਤੇ ਉਸ ਨੂੰ ਆਪਣੇ ਬੇਟੇ ਸਚਿਨ ਨੂੰ ਮਿਲਣ ਨਹੀਂ ਦੇ ਰਹੀ ਹੈ ਤੇ ਨਾ ਹੀ ਉਸ ਦਾ ਪਤੀ ਸਾਹਿਲ ਮਿਲ ਸਕਦਾ ਹੈ, ਜਦਕਿ ਬੱਚਾ ਆਪਣੀ ਮਾਂ ਨੂੰ ਮਿਲਣ ਲਈ ਤੜਫ ਰਿਹਾ ਹੈ। ਇਸ ਬਾਰੇ ਮਹਿਲਾ ਕਮਿਸ਼ਨ ਪੰਜਾਬ, ਵੂਮੈਨ ਸੈੱਲ ਅਤੇ ਐਸਐਸਪੀ ਮੋਹਾਲੀ ਨੂੰ ਦਰਖਾਸਤਾਂ ਦਿੱਤੀਆਂ, ਪਰ ਕਿਰਪਾਲ ਕੌਰ ਤੇ ਮਾਮਾ ਜਸਵਿੰਦਰ ਸਿੰਘ ਜੱਸੀ, ਜੋ ਕਿ ਸਰਕਾਰੀ ਬਿਲਡਿੰਗਾਂ ਬਣਾਉਣ ਦੇ ਵਿਭਾਗ ਵਿੱਚ ਐਕਸੀਅਨ ਤਾਇਨਾਤ ਹੈ, ਜਿਸ ਦੀ ਪੁਲਿਸ ਵਿਭਾਗ ਵਿੱਚ ਕਾਫੀ ਪਹੁੰਚ ਦੱਸੀ ਜਾਂਦੀ ਹੈ, ਉਸ ਦੇ ਦਬਦਬੇ ਕਰਕੇ ਕੋਈ ਕਾਰਵਾਈ ਨਹੀਂ ਹੋਈ। ਅਖੀਰ ਬੱਚੇ ਨੇ ਮਾਨਯੋਗ ਅਦਾਲਤ ਵਿੱਚ ਆਪਣੀ ਮਾਂ ਨੂੰ ਮਿਲਣ ਲਈ ਦਰਖਾਸਤ ਦਿੱਤੀ। ਮਾਨਯੋਗ ਅਦਾਲਤ ਨੇ ਤੁਰੰਤ ਸੁਣਵਾਈ ਕਰਦਿਆਂ ਸੰਮਣ ਜਾਰੀ ਕੀਤੇ, ਪਰ ਕਿਰਪਾਲ ਕੌਰ ਅਤੇ ਉਸ ਦੇ ਭਰਾ ਨਰਿੰਦਰ ਸਿੰਘ ਨੇ ਇਹਨਾਂ ਸੰਮਨਾਂ ਦੀ ਵੀ ਪਰਵਾਹ ਨਹੀਂ ਕੀਤੀ। ਮੈਂ ਬੇਨਤੀ ਕਰਦੀ ਹਾਂ ਕਿ ਮੇਰੇ ਪੋਤਰੇ ਦੀ ਹਾਲਤ ਦੇਖਦੇ ਹੋਏ ਜਲਦ ਤੋਂ ਜਲਦ ਇਸ ਨੂੰ ਇਸ ਦੀ ਮਾਂ ਨਾਲ ਮਿਲਾਇਆ ਜਾਵੇ।
ਇਸ ਬਾਰੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਮੋਰਚੇ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਕਿਹਾ ਕਿ ਬੱਚੇ ਦੀ ਨਾਨੀ ਕਿਰਪਾਲ ਕੌਰ ਅਤੇ ਉਸ ਦਾ ਭਰਾ ਜਸਵਿੰਦਰ ਸਿੰਘ ਜੱਸੀ ਐਕਸੀਅਨ ਅਤੇ ਨਰਿੰਦਰ ਸਿੰਘ ਇਸ ਬੱਚੇ ਤੇ ਬਹੁਤ ਅਤਿਆਚਾਰ ਕਰ ਰਹੇ ਹਨ। ਇਸ ਬੱਚੇ ਨੂੰ ਕਈ ਵਾਰ ਡਰਾਇਆ ਧਮਕਾਇਆ ਵੀ ਜਾ ਚੁੱਕਾ ਹੈ ਤੇ ਬੱਚਾ ਡਿਪਰੈਸ਼ਨ ਵਿੱਚ ਹੋਣ ਕਰਕੇ ਨਾ ਤਾਂ ਸਹੀ ਤਰੀਕੇ ਨਾਲ ਪੜ੍ਹ ਲਿਖ ਰਿਹਾ ਹੈ ਅਤੇ ਨਾ ਹੀ ਆਪਣੇ ਕਿਸੇ ਦੋਸਤ ਨਾਲ ਮਿਲ ਰਿਹਾ ਹੈ। ਇਸ ਬੱਚੇ ਦੀ ਹਾਲਤ ਨੂੰ ਦੇਖਦੇ ਹੋਏ ਹਰ ਇੱਕ ਦੇ ਹਿਰਦੇ ਬਲੂੰਦਰੇ ਜਾਂਦੇ ਹਨ, ਪਰ ਉਸ ਕਲਯੁਗੀ ਨਾਨੀ ਅਤੇ ਉਸ ਦੇ ਭਰਾਵਾਂ ਨੂੰ ਬਿਲਕੁਲ ਵੀ ਤਰਸ ਨਹੀਂ ਆ ਰਿਹਾ ਤੇ ਇਸ ਬੱਚੇ ਦੀ ਮਾਂ, ਜੋ ਕਿ ਉਹਨਾਂ ਦੀ ਬੇਟੀ ਹੈ, ਨੂੰ ਕਰੀਬ ਨੌਂ ਸਾਲਾਂ ਤੋਂ ਲਗਾਤਾਰ ਬੰਦੀ ਬਣਾ ਕੇ ਇਹਨਾਂ ਮਾਂ ਪੁੱਤ ਨੂੰ ਇੱਕ ਦੂਸਰੇ ਤੋਂ ਮਿਲਣ ਤੋਂ ਰੋਕਿਆ ਜਾ ਰਿਹਾ ਹੈ। ਐਸੀ ਬੀਸੀ ਮੋਰਚਾ ਇਸ ਪਰਿਵਾਰ ਦੇ ਨਾਲ ਹਮੇਸ਼ਾ ਡਟ ਕੇ ਖੜਾ ਹੈ ਤੇ ਬੱਚੇ ਨੂੰ ਉਸ ਦੀ ਮਾਂ ਨਾਲ ਮਿਲਾਉਣ ਲਈ ਹਰ ਸੰਭਵ ਯਤਨ ਕਰਦਾ ਰਹੇਗਾ। ਜੇਕਰ ਇਸ ਬੱਚੇ ਜਾਂ ਇਸ ਦੇ ਪਿਤਾ ਜਾਂ ਦਾਦੀ ਦਾ ਕੋਈ ਜਾਨੀ ਜਾਂ ਮਾਲੀ ਨੁਕਸਾਨ ਹੁੰਦਾ ਹੈ ਤਾਂ ਉਸ ਦੇ ਜ਼ਿੰਮੇਵਾਰ ਕਿਰਪਾਲ ਕੌਰ, ਜਸਵਿੰਦਰ ਸਿੰਘ ਜੱਸੀ ਅਤੇ ਨਰਿੰਦਰ ਸਿੰਘ ਹੋਣਗੇ। ਇਸ ਮੌਕੇ ਸੀਨੀਅਰ ਆਗੂ ਹਰਨੇਕ ਸਿੰਘ ਮਲੋਆ, ਕਰਮ ਸਿੰਘ ਕੁਰੜੀ, ਹਰਵਿੰਦਰ ਕੋਹਲੀ, ਮਾਸਟਰ ਗੁਲਾਬ ਸਿੰਘ, ਬਾਬੂ ਵੇਦ ਪ੍ਰਕਾਸ਼, ਸਿਮਰਨਪ੍ਰੀਤ ਸਿੰਘ, ਸੋਨੀਆ ਰਾਣੀ ਆਦਿ ਹਾਜ਼ਰ ਹੋਏ। ਇਸ ਮਾਮਲੇ ਬਾਰੇ ਜਦੋਂ ਬੱਚੇ ਦੀ ਨਾਨੀ ਕਿਰਪਾਲ ਕੌਰ ਅਤੇ ਨਰਿੰਦਰ ਸਿੰਘ ਨਾਲ ਫੋਨ ਤੇ ਗੱਲਬਾਤ ਕਰਨੀ ਚਾਹੀ ਤਾਂ ਕਿਰਪਾਲ ਕੌਰ ਨੇ ਫੋਨ ਚੁੱਕਣਾ ਮੁਨਾਸਿਬ ਨਾ ਸਮਝਿਆ ਤੇ ਨਰਿੰਦਰ ਸਿੰਘ ਦਾ ਫੋਨ ਸਵਿਚ ਆਫ ਆ ਰਿਹਾ ਸੀ। ਆਓ ਦੇਖਦੇ ਹਾਂ ਮੋਰਚੇ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਅਤੇ ਬੱਚੇ ਦੀ ਨਾਨੀ ਨਾਲ ਸਾਡੇ ਚੈਨਲ ਦੀ ਟੀਮ ਦੀ ਜੋ ਗੱਲਬਾਤ ਹੋਈ।
ਹਾਂਜੀ, ਮੈਂ ਅੱਜ ਆਪਣੇ ਬੇਟੇ ਔਰ ਅ, ਪੋਤੇ ਲਈ ਇਨਸਾਫ ਮੰਗਣ ਆਈ ਹਾਂ। ਹਾਂਜੀ, ਇਹ ਮੇਰੀ ਨੂੰਹ ਹੈ ਤੇ ਮੇਰਾ ਬੇਟਾ ਹੈ। ਇਹਨਾਂ ਦਾ ਵਿਆਹ ਦੋ ਹਜ਼ਾਰ ਦਸ ਵਿੱਚ ਹੋਇਆ ਸੀਗਾ ਤੇ ਉਹਦੇ ਬਾਅਦ ਇਹਨਾਂ ਦੇ ਇੱਕ ਬੱਚਾ ਹੋਇਆ ਤੇ ਇਹਨਾਂ ਦਾ ਬੱਚਾ ਹੈਗਾ ਹੈ ਅੱਜ ਚੌਦਾਂ ਸਾਲ ਦਾ। ਤੇ ਵਿਆਹ ਤੋਂ ਬਾਅਦ ਕੁੜੀ ਸਾਡੇ ਨਾਲ ਬਹੁਤ ਚੰਗੀ ਰਹਿ ਰਹੀ ਸੀ। ਮੇਰੀ ਨੂੰਹ ਸੱਤ ਸਾਲ ਸਾਡੇ ਨਾਲ ਬਹੁਤ ਚੰਗੀ ਰਹੀ ਹੈ ਤੇ ਉਸ ਤੋਂ ਬਾਅਦ ਇਹਦੀ ਮਦਰ ਨੂੰ ਇਹ ਵਿਆਹ ਮਨਜ਼ੂਰ ਨਹੀਂ ਸੀਗਾ ਤੇ ਇਹਦੇ ਮਾਮੇ ਨੇ ਸਾਨੂੰ ਉਸੇ ਟਾਈਮ ਕਹਿਤਾ ਸੀ ਕਿ ਜਦੋਂ ਅਸੀਂ ਇਹ ਵਸਣ ਨਹੀਂ ਦੇਣੀ ਹੈਗੀ। ਸੱਤ ਸਾਲ ਕੁੜੀ ਨੇ ਨਹੀਂ ਵਰਤਿਆ ਮਾਂ-ਬਾਪ ਨੂੰ। ਉਸ ਤੋਂ ਇਹਦੇ ਮਾ ਮਾਮਾ ਔਰ ਮਾਂ ਆਏ ਤੇ ਆਪਣੀ ਅਹ, ਭਾਣਜੀ ਨੂੰ ਲੈ ਕੇ ਚਲਾ ਗਿਆ ਨਰਿੰਦਰ ਸਿੰਘ, ਹਾਊਸਿੰਗ ਬੋਰਡ 'ਚ ਲੱਗਾ ਹੈ। ਤੇ ਇਹਦੀ ਮਾਂ ਧਮਕੀਆਂ ਦਿੰਦੀ ਹੈ ਕਿ ਅਸੀਂ ਆਪਣੀ ਕੁੜੀ ਇੱਥੇ ਵਸਣ ਨਹੀਂ ਦੇਣੀ ਹੈ ਤੇ ਉਹ ਲੈ ਗਏ ਜੀ। ਤੇ ਹੁਣ ਅੱਜ ਮੇਰਾ ਪੋਤਾ ਡਿਪਰੈਸ਼ਨ 'ਚ ਹੈਗਾ ਆ। ਉਹ ਦੋ ਹਜ਼ਾਰ ਸੋਲਾਂ ਦੀ ਗਈ ਹੋਈ ਹੈ ਤੇ ਇਹਨਾਂ ਨੇ ਕੁੜੀ ਨੂੰ ਕਿਡਨੈਪ ਕਰਕੇ ਰੱਖਿਆ ਹੋਇਆ ਦੋ ਹਜ਼ਾਰ ਸੋਲਾਂ ਤੋਂ। ਇੱਕ ਵਾਰੀ ਸਾਡੇ ਕੋਲ ਲੈਟਰ ਆਇਆ ਕਿ ਡਿਵੋਰਸ ਦਾ ਤੇ ਅਸੀਂ ਪੇਸ਼ ਹੋ ਗਏ ਕਿ ਸ਼ਾਇਦ ਕੁੜੀ ਆਈ ਹੋਵੇ। ਉੱਥੇ ਅਸੀਂ ਆਏ, ਕੁੜੀ ਆਈ ਤੇ ਕੁੜੀ ਨੂੰ ਅਸੀਂ ਪੇਸ਼ ਕਰਾਇਆ ਤੇ ਉਹ ਕੁੜੀ ਮੁੱਕਰ ਗਈ, ਇਹ ਡਿਵੋਰਸ ਮੇਰਾ ਮੈਂ ਨਹੀਂ ਪਾਇਆ, ਨਾ ਮੈਂ ਡਿਵੋਰਸ ਲੈਣਾ, ਨਾ ਹੀ ਮੇਰੇ ਸਾਈਨ ਹੈਗੇ ਕਿ ਮੇਰੀ ਮਦਰ ਦੇ ਸਾਈਨ ਹੈਗੇ। ਉਸ ਤੋਂ ਬਾਅਦ ਡਿਵੋਰਸ ਕੇਸ ਸਾਡਾ ਖਾਰਜ ਹੋ ਗਿਆ। ਉਸ ਤੋਂ ਬਾਅਦ ਕੁੜੀ ਸਾਨੂੰ ਫੋਨ ਤੇ ਮੇਰੇ ਬੇਟੇ ਨਾਲ ਗੱਲਬਾਤ ਕਰਦੀ ਰਹੀ ਹੈ ਆਪਣੇ ਬੇਟੇ ਨੂੰ ਮਿਲਣ ਲਈ ਦੋ ਹਜ਼ਾਰ ਅਠਾਰਾਂ ਤੱਕ। ਜਦੋਂ ਉਹਨੇ ਗੱਲਬਾਤ ਕੀਤੀ ਤੇ ਮਾਂ ਨੂੰ ਅਸੀਂ ਇਹ ਗੱਲ ਕੋਰਟ 'ਚ ਕਹਿਤਾ ਕਿ ਕੁੜੀ ਆਉਣਾ ਚਾਹੁੰਦੀ ਹੈ ਤੇ ਕੁੜੀ ਦੀ ਸਾਡੇ ਕੋਲ ਰਿਕਾਰਡਿੰਗ ਹੈਗੀ ਹੈ ਤੇ ਉਹ ਸਾਡੇ ਨਾਲ ਗੱਲਬਾਤ ਕਰਦੀ ਹੈ। ਤੇ ਇਹਦੀ ਮਾਂ ਨੇ ਉਸ ਤੋਂ ਬਾਅਦ ਕੁੜੀ ਦਾ ਫੋਨ ਵੀ ਛੀਨ ਲਿਆ। ਉਸ ਤੋਂ ਬਾਅਦ ਇਹਨੇ ਕੁੜੀ ਗਾਇਬ ਕਰਤੀ ਹੈ। ਸਾਨੂੰ ਡਾਊਟ ਹੈ ਜਾਂ ਤਾਂ ਇਹਨੇ ਕੁੜੀ ਮਾਰਤੀ ਹੈ ਜਾਂ ਫਿਰ ਇਹਨੇ ਕੈਦ ਕਰਕੇ ਰੱਖੀ ਹੋਈ ਹੈ।
ਤੇ ਇਹਦੇ ਬਾਰੇ ਜੀ ਤੁਸੀਂ ਪੁਲਿਸ ਦੇ ਕੋਲ ਕੋਈ ਕਾਰਵਾਈ ਨਹੀਂ ਕੀਤੀ? ਪੁਲਿਸ ਕੋਲ ਕਿਉਂ ਨਹੀਂ ਪਹੁੰਚ ਕਰ ਰਹੇ ਤੁਸੀਂ?
ਕੀਤੀ। ਕਿਤੇ ਜੀਰਕਪੁਰ ਵੀ ਗਏ ਆ ਥਾਣੇ, ਹਰ ਥਾਣੇ 'ਚ ਅਸੀਂ ਗਏ ਹਾਂ। ਅੱਠ ਫੇਸ ਵੂਮਨ ਸੈੱਲ ਥਾਣੇ 'ਚ ਵੀ ਗਏ ਹੈਗੇ ਆ ਅਸੀਂ, ਕੋਰਟ ਛੇਤਰ ਕੋਰਟ ਵੀ ਗਏ ਹੈਗੇ, ਹਰ ਕੋਰਟ ਦਾ ਦਰਵਾਜ਼ਾ ਖੜਕਾਇਆ। ਜਦੋਂ ਸਾਨੂੰ ਕਿਤੋਂ ਇਨਸਾਫ ਨਹੀਂ ਮਿਲਿਆ, ਫਿਰ ਅਸੀਂ ਇੱਧਰ ਆਏ ਹਾਂ, ਆਪਣਾ ਪ੍ਰਧਾਨ ਜੀ ਦੇ ਕੋਲ ਆਏ ਹਾਂ ਕਿ ਸਾਨੂੰ ਇਨਸਾਫ ਦਿਲਾਇਆ ਜਾਏ, ਕਿਉਂਕਿ ਅਸੀਂ ਨੌ ਸਾਲ ਤੋਂ ਭਟਕ ਰਹੇ। ਮੇਰਾ ਪੋਤਾ ਨੌ ਸਾਲ ਤੋਂ ਆਪਣੀ ਮਾਂ ਨੂੰ ਮਿਲਣ ਲਈ ਫਿਰ ਰਿਹਾ ਕਿ ਉਹਦਾ ਮਾਮਾ ਐਕਸ਼ਨ ਜਸਵਿੰਦਰ ਸਿੰਘ ਉਰਫ ਜੱਸੀ ਅਤੇ ਉਹਦਾ ਦੂਜਾ ਮਾਮਾ ਨਰਿੰਦਰ ਸਿੰਘ, ਮਾਂ ਕਿਰਪਾਲ ਕੌਰ, ਇਹ ਤਿੰਨੇ ਸਾਨੂੰ ਇਹ ਕਹਿ ਰਹੇ ਨੇ ਕਿ ਅਗਰ ਤੁਸੀਂ ਕੋਈ ਕਾਰਵਾਈ ਕਰੀ ਤੇ ਅਸੀਂ ਜਿਸ ਨੂੰ ਤੁਸੀਂ ਲੈ ਕੇ ਆਪਣੇ ਪੋਤੇ ਨੂੰ ਅੱਗੇ ਲੈ ਕੇ ਆਉਂਦੇ ਹੋ ਕਿ ਮਾਂ ਨੂੰ ਮਿਲਣਾ ਹੈ, ਜੇ ਅਸੀਂ ਤੁਹਾਡਾ ਇਹੀ ਸਬੂਤ ਖਤਮ ਕਰ ਦਿੱਤਾ, ਫਿਰ ਤੁਸੀਂ ਕਿੱਥੇ ਜਾਓਗੇ? ਕਿ ਸਾਨੂੰ ਇਹਨਾਂ ਤੋਂ ਆਪਣੀ ਜਾਨ ਦਾ ਵੀ ਖਤਰਾ ਹੈਗਾ।
ਇਹ ਜਿਹੜੀਆਂ ਬੱਚੇ ਨੂੰ ਮਾਰਨ ਦੀਆਂ ਧਮਕੀਆਂ ਦਿੰਦੇ ਨੇ, ਫੋਨ ਰਾਹੀਂ ਦਿੱਤੀਆਂ ਜਾਂ ਤੁਹਾਨੂੰ ਮਿਲ ਕੇ?
ਨਹੀਂ, ਇਹ ਮਿਲ ਕੇ ਦਿੱਤੇ ਆ, ਕੋਰਟ ਤੋਂ ਬਾਹਰ ਨਿਕਲਦੇ।
ਉਸ ਤੋਂ ਬਾਅਦ ਤੁਸੀਂ ਇਹਦੇ ਬਾਰੇ ਕੋਈ ਅੱਗੇ ਅਪੀਲ ਕੀਤੀ ਕੋਈ?
ਹਾਂਜੀ, ਕੀਤੀ ਹੈ। ਅਸੀਂ ਥਾਣੇ 'ਚ ਕੀਤੀ ਹੈ, ਅਸੀਂ ਐਸ ਐਸ ਪੀ ਸਾਹਿਬ ਨੂੰ ਕੀਤੀ ਹੈ, ਪਰ ਉੱਥੇ ਇਹਦੀ ਮਾਂ ਕਹਿੰਦੀ ਹੈ ਕਿ ਮੇਰਾ ਭਰਾ ਐਕਸ਼ਨ ਹੈ, ਉਹ ਕਿਤੋਂ ਵੀ ਫੋਨ ਕਰਾ ਸਕਦਾ ਆ, ਕਿ ਤੁਸੀਂ ਸਾਡਾ ਕੁਝ ਨਹੀਂ ਕਰ ਸਕਦੇ, ਕਿ ਅਸੀਂ ਇੰਨੇ ਪੈਸੇ ਵਾਲੇ ਹਾਂ ਕਿ ਤੁਸੀਂ ਤੁਹਾਡੀ ਐਡੀ ਪਾਵਰ ਨਹੀਂ ਹੈ। ਉਹ ਸਾਨੂੰ ਇਹ ਗੱਲਾਂ ਕਹਿ ਕਹਿ ਕੇ ਸਾਨੂੰ ਮਤਲਬ ਕਿ ਕਮਜ਼ੋਰ ਕਰ ਰਹੀ ਹੈ, ਪਰ ਅਸੀਂ ਕਮਜ਼ੋਰ ਨਹੀਂ ਹੋਣਾ।
ਤੇ ਇਸ ਅਹ, ਜਿਹੜੇ ਤੁਹਾਡਾ ਬੇਟਾ, ਉਹਦੀ ਲਵ ਮੈਰਿਜ ਹੈ ਜਾਂ ਅਰੇਂਜ?
ਹਾਂਜੀ, ਲਵ ਮੈਰਿਜ ਸੀ, ਅਸੀਂ ਅਰੇਂਜ ਕੀਤੀ।
ਉਸ ਟਾਈਮ ਉਹਨਾਂ ਨੇ ਕੋਈ ਇਤਰਾਜ਼ ਜ਼ਾਹਰ ਕੀਤਾ ਸੀ?
ਨਹੀਂ, ਉਹਦੇ ਪਿਓ ਨੇ ਕੀਤਾ ਸੀਗਾ ਥੋੜ੍ਹਾ, ਫਿਰ ਬਾਅਦ 'ਚ ਉਹ ਆਪਣੀ ਕੁੜੀ ਨੂੰ ਮਿਲਣ ਲੱਗ ਗਏ ਸੀਗੇ, ਪਰ ਉਹਦੀ ਮਾਂ ਕਹਿੰਦੀ ਮੈਂ ਵਸਣ ਨਹੀਂ ਦੇਣੀ ਹੈ।
ਮਤਲਬ ਪਹਿਲਾਂ ਤੋਂ ਹੀ ਉਹ ਨਾਰਾਜ਼ ਚੱਲੀ ਆ ਰਹੀ।
ਉਹ ਸ਼ੁਰੂ ਤੋਂ ਹੀ ਨਾਰਾਜ਼ ਸੀ। ਉਹਨਾਂ ਨੇ ਸਾਨੂੰ ਜਿੱਦਣ ਵਿਆਹ ਹੋਇਆ, ਕਹਿੰਦੇ ਅਸੀਂ ਦੋਨਾਂ ਨੂੰ ਮਾਰ ਦੇਣਾ। ਇਹ ਤੇ ਮੇਰੇ ਬੱਚੇ ਕਿਰਾਏ 'ਤੇ ਰਹਿ ਰਹਿ ਕੇ ਲੁਕ ਲੁਕ ਕੇ ਜਿੰਦਾ ਰਹੇ ਤੇ ਡੇਢ ਸਾਲ ਬਾਅਦ ਮੇਰੇ ਪੋਤੇ ਨੂੰ ਲੈ ਕੇ ਉਹ ਆਏ।
ਤੇ
ਫਿਰ ਇਹਦੀ ਮਾਂ ਮਿਲਣ ਆਈ ਮੇਰੇ ਪੋਤੇ ਨੂੰ, ਕੋਰਟ 'ਚ ਹੀ ਮਿਲੀ ਹੈ ਮੇਰੇ ਪੋਤੇ ਨੂੰ। ਤੇ ਇਹਨਾਂ ਨੇ ਕੇਸ ਵੀ ਪਾਣੇ ਚਾਹੇ ਸਾਡੇ 'ਤੇ, ਪਰ ਉੱਥੇ ਮੇਰੇ ਬੱਚੇ ਬੇਕਸੂਰ ਸਾਬਤ ਹੋਏ।
ਤੇ ਹੁਣ ਤੁਸੀਂ ਕਿਹਾ ਵੀ ਅਦਾਲਤ ਵੱਲੋਂ ਸੰਮਣ ਜਾਰੀ ਕੀਤੇ, ਉਹਦੇ ਬਾਰੇ ਕੀ ਅਹ, ਪੇਸ਼ ਨਹੀਂ ਹੋਏ?
ਨਹੀਂ, ਦੋ ਸੰਮਣ ਜਾਰੀ ਹੋਏ, ਇਹਦੇ ਮਾਮੇ ਦੇ ਵੀ ਸੰਮਣ ਕੱਢੇ ਗਏ ਅਸੀਂ, ਨਰਿੰਦਰ ਸਿੰਘ ਦੇ, ਕਿਰਪਾਲ ਕੌਰ ਦੇ ਵੀ ਸੰਮਣ ਕੀਤੇ ਨੇ, ਉਹ ਵੀ ਪੇਸ਼ ਨਹੀਂ ਹੋਏ ਹੈਗੇ। ਦੋ ਵਾਰੀ ਸੰਮ ਤਿੰਨ ਵਾਰੀ ਸੰਮਣ ਗਏ ਤੇ ਤਿੰਨੋਂ ਵਾਰੀ ਅਦਾਲਤ ਪੇਸ਼ ਨਹੀਂ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਸਾਰਾ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਜਿਹੜੀ ਇਸ ਬੱਚੇ ਦੀ, ਨਾਬਾਲਗ ਬੱਚੇ ਦੀ ਆਵਾਜ਼ ਤੁਸੀਂ ਘਰ ਘਰ ਤੱਕ ਪਹੁੰਚਾਉਣ ਦਾ ਕੰਮ ਕਰੋਗੇ ਅਤੇ ਸਰਕਾਰਾਂ ਤੱਕ ਕੰਮ ਕਰੋਗੇ ਅਤੇ ਸਾਰੇ ਕਮਿਸ਼ਨਾਂ ਤੱਕ ਕੰਮ ਕਰੋਗੇ। ਅਤੇ ਇੱਕ ਬਹੁਤ ਹੀ ਦੁੱਖ ਨਾਲ ਕਹਿਣਾ ਪੈਂਦਾ ਅੱਜ ਕਿ ਉਲਟਾ ਹੋਇਆ। ਅੱਗੇ ਤਾਂ ਸਾਡੇ ਕੋਲ ਕੇਸ ਬਹੁਤ ਮੈਟਰ ਆਏ ਨੇ ਵੀ ਮਾਂ ਆਪਣੇ ਬੱਚੇ ਨੂੰ ਲੱਭਦੀ ਫਿਰ ਰਹੀ ਹੈ ਜਾਂ ਫਾਦਰ ਆਪਣੇ ਬੇਟੇ ਨੂੰ ਲੱਭਦਾ ਫਿਰ ਰਿਹਾ, ਆਪਣੀ ਕੁੜੀ ਨੂੰ ਲੱਭਦਾ ਫਿਰ ਰਿਹਾ, ਪਰ ਲੇਕਿਨ ਉਸ ਤੋਂ ਬਿਲਕੁਲ ਉਲਟ ਇੱਕ ਬੱਚਾ, ਚੌਦਾਂ ਸਾਲਾਂ ਬੱਚਾ ਆਪਣੀ ਮਾਂ ਨੂੰ ਲੱਭਣ ਲਈ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਹੈ। ਉਹ ਵੀਡੀਓ ਫੋਟੋਆਂ ਪਾ ਰਿਹਾ ਫੇਸਬੁੱਕ 'ਤੇ ਅਤੇ ਉਹਨੇ ਹਾਰ ਕੇ ਮਾਨਯੋਗ ਅਦਾਲਤ ਮੋਹਾਲੀ ਦਾ ਦਰਵਾਜ਼ਾ ਖੜਕਾਇਆ ਵੀ ਮੇਰੀ ਮਾਂ ਨੂੰ ਮੈਨੂੰ ਮਿਲਾਇਆ ਜਾਵੇ। ਅਤੇ ਮੇਰੇ ਕੋਲ ਬੈਠੇ ਨੇ ਨਵਦੀਪ ਕੌਰ, ਬੇਟੀ ਨਵਦੀਪ ਕੌਰ ਹੈ ਜਿਹੜੀ ਬੇਟੇ ਬੇਟੇ ਦੀ ਮਾਤਾ ਗੀ ਅਤੇ ਸਹਿਲ ਜੱਸੀ ਦੀ ਪਤਨੀ ਹੈ। ਨਏ ਗਾਉਂ ਤੋਂ ਆਏ ਆ ਸਾਡੇ ਕੋਲ ਇਹ ਅਤੇ ਨਏ ਗਾਉਂ 'ਤੇ ਆਏ, ਇਹਨਾਂ ਨੇ ਸਾਰੀ ਗੱਲਬਾਤ ਦੱਸੀ। ਸਾਰੀ ਗੱਲ ਦੱਸ ਕੇ ਸਾਨੂੰ ਦੱਸਿਆ ਕਿ ਮੁੰਡਾ ਸਾਡਾ ਬੇਟਾ ਇਸ ਤਰ੍ਹਾਂ ਡਿਪਰੈਸ਼ਨ 'ਚ ਹੈ, ਬਿਮਾਰ ਰਹਿਣ ਲੱਗ ਗਿਆ, ਪੜ੍ਹਾਈ 'ਚ ਵੀ ਦਿਲ ਨਹੀਂ ਲੱਗਦਾ ਅਤੇ ਹਰ ਰੋਜ਼ ਬੇਟਾ ਸਾਨੂੰ ਕਹਿੰਦਾ ਵੀ ਮੇਰੀ ਮਾਂ ਨੂੰ ਮੈਨੂੰ ਮਿਲਾਓ ਜਾਂ ਮੇਰੇ ਸਾਹਮਣੇ ਕਰੋ। ਪਰ ਜਿਹੜੀ ਨਾਨੀ ਕਿਰਪਾਲ ਕੌਰ ਹੈ, ਜਿਹੜੀ ਕਿਰਪਾਲ ਕੌਰ ਨਾਨੀ ਹੈ, ਉਹ ਰਹਿੰਦੀ ਹੈ ਜੀਰਕਪੁਰ, ਜੀਰਕਪੁਰ 'ਤੇ ਰਹਿੰਦੀ ਹੈ। ਚਰਨ ਸਿੰਘ ਦੀ ਪਤਨੀ ਹੈ, ਘਰ ਵਾਲੀ ਹੈ, ਅਤੇ ਚਰਨ ਸਿੰਘ ਸ਼ਾਇਦ ਬਿਮਾਰ ਹੈ, ਪੈਰਾਲਾਈਜ਼ ਹੋਇਆ। ਪਰ ਲੇਕਿਨ ਇਸ ਬੱਚੇ ਨੂੰ ਦੋ ਹਜ਼ਾਰ ਦਸ ਤੋਂ ਵਿਆਹ ਹੁੰਦਾ, ਇਹਨਾਂ ਦੀ ਲਵ ਮੈਰਿਜ ਹੁੰਦੀ ਹੈ। ਮਾਂ ਦਰ ਦਰ ਦੀਆਂ ਉਹ ਜਾ ਕੇ ਕੰਪਲੇਂਟਾਂ, ਦਰਖਾਸਤਾਂ ਦੇਣ ਲੱਗਦੀ ਹੈ ਕੋਰਟਾਂ 'ਚ, ਕਚਹਿਰੀਆਂ 'ਚ, ਹਰ ਜਗ੍ਹਾ। ਉਸ ਬੇਟੀ ਨੇ, ਨਵਦੀਪ ਕੌਰ ਨੇ ਇਹਨਾਂ ਦੀ ਮਦਦ ਕੀਤੀ, ਆਪਣੀ ਸੱਸ ਦੀ ਮਦਦ ਕੀਤੀ, ਆਪਣੇ ਘਰ ਵਾਲੇ ਦੀ ਮਦਦ ਕੀਤੀ ਅਤੇ ਆਪਣੀ ਮਾਂ ਦੇ ਖਿਲਾਫ ਬੋਲੀ ਹੈ ਹਰ ਕੋਰਟ 'ਚ ਜਾ ਕੇ। ਇਹ ਮਾਮਲਾ ਮਹਿਲਾ ਕਮਿਸ਼ਨ ਗੁਲਾਟੀ ਕੋਲ ਜਾਇਆ ਅਤੇ ਦੂਜੀ ਮਹਿਲਾ ਕਮਿਸ਼ਨ ਚੇਅਰਮੈਨ ਪਰਸਨ ਆਪਣੀ ਪਰਮਜੀਤ ਕੌਰ ਲਾਂਡਰਾਂ ਕੋਲ ਜਾਇਆ। ਇਹ ਮਾਮਲਾ ਹਾਈ ਕੋਰਟ ਜਾਇਆ, ਹੁਣ ਲੋਅਰ ਕੋਰਟ ਮਾਮਲਾ ਇਹ ਚੱਲ ਰਿਹਾ। ਅਤੇ ਇੱਥੇ ਤੱਕ ਕਿ ਮਾਤਾ ਨੇ, ਮਾਂ ਨੇ, ਕਿਰਪਾਲ ਕੌਰ ਨੇ ਆਪਣੀ ਬੇਟੀ ਦੇ ਜਾਅਲੀ ਸਾਈਨ ਕਰਕੇ ਇੱਕ ਤਲਾਕ ਦਾ ਕੇਸ ਫਾਈਲ ਕਰ ਦਿੱਤਾ ਸੀ ਮੋਹਾਲੀ ਕੋਰਟ 'ਚ। ਉਹ ਵੀ ਜੱਜ ਨੇ ਜਦੋਂ ਸਟੇਟਮੈਂਟ ਲੈਣੀ ਚਾਹੀ ਉਹ ਗੁੜੀਆ ਤੋਂ, ਤਾਂ ਉਹਨੇ ਆ ਕੇ ਇਹਨਾਂ ਦੇ ਹੱਕ 'ਚ ਬਿਆਨ ਦਿੱਤਾ ਵੀ ਨਾ ਮੈਂ ਤਲਾਕ ਮੰਗਿਆ ਜੀ, ਨਾ ਮੈਂ ਕੇਸ ਪਾਇਆ, ਨਾ ਇਹ ਮੇਰੇ ਸਾਈਨ ਹੈ, ਜਿਸ ਕਰਕੇ ਉਹ ਉੱਥੇ ਹੀ ਖਾਰਜ ਹੋ ਗਿਆ। ਅਤੇ ਜੱਜ ਨੇ ਖਾਰਜ ਕਰਕੇ ਉਸ 'ਤੇ ਪਹਿਲਾਂ ਤਾਂ ਅਸੀਂ ਇਹ ਮੰਗ ਕਰਦੇ ਹਾਂ ਤੁਹਾਡੇ ਰਾਹੀਂ ਵੀ ਚਾਰ ਸੌ ਵੀਹ ਆ ਧੋਖਾਧੜੀ ਦਾ ਮੁਕੱਦਮਾ ਦਰਜ ਕਰਨਾ ਬਣਦਾ, ਜਿਸ ਲੇਡੀ ਨੇ ਆਪਣੀ ਬੱਚੀ ਦੇ ਜਿਹੜੇ ਜਾਅਲੀ ਸਾਈਨ ਕਰਕੇ ਉਸ ਅਦਾਲਤ ਨੂੰ ਗੁੰਮਰਾਹ ਕਰਨਾ ਚਾਹਿਆ। ਅਤੇ ਦੂਜੀ ਗੱਲ, ਹਾਈ ਕੋਰਟ ਕੇਸ ਗਿਆ, ਹਾਈ ਕੋਰਟ 'ਚ ਜਾ ਕੇ ਇਹਨਾਂ ਨੇ ਲਿਆਉਣ ਦਾ ਕੇਸ ਪਾਇਆ। ਉੱਥੇ ਗੁੜੀਆ ਨੇ ਕਿਹਾ ਵੀ ਮੈਂ ਆ ਹੁਣ ਨਹੀਂ ਆ ਸਕਦੀ, ਮੇਰੇ ਪਿਤਾ ਨੂੰ ਪੈਰਾਲਾਈਜ਼ ਹੋਇਆ ਵਾ, ਮੈਂ ਬਾਅਦ 'ਚ ਆ ਜਾਵਾਂਗੀ, ਪਰ ਜਵਾਬ ਕਿਤੇ ਨਹੀਂ ਦਿਆ। ਇਸੇ ਤਰ੍ਹਾਂ ਇੱਕ ਇਹਨਾਂ ਦਾ ਕੋਈ ਮਾਮਾ, ਜਿਹੜੀ ਕਿਰਪਾਲ ਕੌਰ ਹੈ, ਉਹਦਾ ਜਿਹੜਾ ਭਰਾ ਹੈ ਐਕਸ਼ਨ ਹਾਊਸਿੰਗ ਬੋਰਡ 'ਚ ਲੱਗਿਆ ਵਾ, ਜਿਹੜਾ ਸਾਰੇ ਥਾਣਿਆਂ ਦੀਆਂ ਬਿਲਡਿੰਗਾਂ ਬਣਾਉਂਦਾ ਅਤੇ ਕੈਮਰੇ ਲਾਉਂਦਾ। ਜਿੱਥੇ ਵੀ ਇਹ ਪਰਿਵਾਰ ਜਾਂਦਾ, ਕਿਤੇ ਐਪਲੀਕੇਸ਼ਨ ਦਰਖਾਸਤ ਦਿੰਦਾ, ਉਹ ਫੋਨ ਕਰਾ ਦਿੰਦਾ। ਜਦੋਂ ਫੋਨ ਕਰਾਉਂਦਾ ਤਾਂ ਇਹਨਾਂ ਦੀ ਐਪਲੀਕੇਸ਼ਨ ਦੀ ਕੋਈ ਸੁਣਾਈ ਨਹੀਂ ਹੁੰਦੀ, ਨਾ ਹੀ ਕਿਸੇ ਪੁਲਿਸ ਨੇ ਸੁਣੀ, ਐਸ ਐਸ ਪੀ ਨੇ, ਨਾ ਡੀ ਐਸ ਪੀ ਨੇ ਸੁਣੀ, ਨਾ ਮਹਿਲਾ ਕਮਿਸ਼ਨ ਨੇ ਸੁਣੀ। ਜਦੋਂ ਨਾ ਸੁਣੀ ਤਾਂ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ। ਅਸੀਂ ਤੁਹਾਡੇ ਰਾਹੀਂ ਕਹਿਣਾ ਚਾਹੁੰਦੇ ਹਾਂ, ਇਸ ਯਤੀਮ ਬੱਚੇ ਨੂੰ ਲੋਕ ਤਾਂ ਔਲਾਦ ਲੱਭਦੀ ਫਿਰਦੀ ਹੈ ਵੀ ਮੇਰੇ ਕੋਲ ਔਲਾਦ ਹੋ ਜੇ, ਲੋਕ ਔਲਾਦ ਨੂੰ ਲੱਭਦੀ ਫਿਰਦੀ ਹੈ, ਦਾਦਾ ਪੋਤੇ ਖੁਸ਼ ਹੁੰਦੇ ਆ ਵੀ ਯਾਰ ਦਾਦਾ ਖੁਸ਼ੀ ਹੁੰਦਾ, ਦਾਦੀ ਖੁਸ਼ੀ ਹੁੰਦੀ ਹੈ, ਪਰ ਇਸ ਨੇ ਉਹ ਬੱਚਾ ਯਤੀਮ ਬਣਾ ਕੇ ਰੱਖਤਾ। ਇੱਕ ਘਰ ਵਾਲਾ ਅਤੇ ਇੱਕ ਬੱਚਾ ਅਤੇ ਦਾਦੀ ਉਹਨੂੰ ਲੱਭਦੀ ਫਿਰ ਰਹੀ ਹੈ, ਜਿਵੇਂ ਕਿਡਨੈਪ ਕਰਕੇ ਰੱਖੀ ਹੁੰਦੀ ਹੈ। ਜੇਕਰ ਤੁਹਾਡੇ ਰਾਹੀਂ ਇਹ ਪ੍ਰਸ਼ਾਸਨ ਸਾਡੀ ਇਹ ਗੱਲ ਇਸ ਬੱਚੇ ਦੀ ਸੁਣਾਈ ਕਰਦੀ ਹੈ, ਇਹਦੀ ਦਾਦੀ ਦੀ ਸੁਣਾਈ ਕਰਦੀ ਹੈ, ਤਾਂ ਉਹ ਜਿਹੜੀ ਬੱਚੀ ਹੈ, ਬੇਟੀ ਹੈ, ਇਹਨਾਂ ਦੀ ਘਰ ਵਾਲੀ ਹੈ, ਉਹ ਬੱਚੇ ਦੀ ਮਾਂ ਹੈ, ਉਹਨੂੰ ਰਿਕਵਰ ਕਰਕੇ ਬੱਚੇ ਨੂੰ ਮਿਲਾਇਆ ਜਾਵੇ ਅਤੇ ਦੋਸ਼ਣ ਜਿਹੜੀ ਹੈ ਸੱਸ ਹੈਗੀ, ਉਹ ਕੁੜੀ ਦੀ ਮਾਂ ਹੈ, ਉਹਦੇ ਖਿਲਾਫ ਧੋਖਾਧੜੀ ਦਾ ਮੁਕੱਦਮਾ ਦਰਜ ਕੀਤਾ ਜਾਵੇ ਅਤੇ ਸੱਤ ਸਾਲ ਦੀ ਜਿਹੜੀ ਹੈ ਪਿੱਛੇ ਇਹਨਾਂ ਨੂੰ ਟੈਨਸ਼ਨ ਹੋਈ, ਪਰੇਸ਼ਾਨੀ ਹੋਈ, ਇਹਨਾਂ ਦਾ ਖਰਚਾ ਹੋਇਆ, ਉਹ ਉਦੋਂ ਵਸੂਲ ਕੀਤਾ ਜਾਵੇ। ਜਿਹੜਾ ਐਕਸ਼ਨ ਸਿਫਾਰਸ਼ ਕਰਦਾ ਉਹਦਾ ਭਰਾ ਕਿਰਪਾਲ ਕੌਰ ਦਾ, ਉਹਦੀ ਅਸੀਂ ਜਾਂਚ ਮੰਗਦੇ ਹਾਂ, ਵਿਜੀਲੈਂਸ ਤੋਂ ਜਾਂਚ ਮੰਗਦੇ ਹਾਂ, ਸੀ ਬੀ ਆਈ ਤੋਂ ਜਾਂਚ ਮੰਗਦੇ ਹਾਂ, ਤਾਂ ਕਿ ਉਸ ਐਕਸ਼ਨ ਨੇ ਜਿਹੜਾ ਤੰਗ ਪਰੇਸ਼ਾਨ ਕਰ ਰਿਹਾ, ਉਹਨੇ ਕਿੱਥੇ ਕਿੱਥੇ ਪ੍ਰੋਪਰਟੀ, ਕਿੱਥੇ ਜਾਇਦਾਦ, ਕਿੱਥੇ ਨਾਮੀ ਬੇਨਾਮੀ ਜਾਇਦਾਦ ਬਣਾਈ ਹੈ, ਉਹਦੀ ਸਾਰੀ ਅਸੀਂ ਜਾਂਚ ਮੰਗਦੇ ਹਾਂ, ਤਾਂ ਕਿ ਇਹ ਪਤਾ ਨਹੀਂ ਐਕਸ਼ਨ ਕਿਹਨੂੰ ਕਿਹਨੂੰ ਪਰੇਸ਼ਾਨ ਕਰਦਾ ਹੋਏ। ਜਦੋਂ ਆਪਣੇ ਭੈਣ ਦੇ ਦੋਹਤੇ ਨੂੰ ਤੰਗ ਪਰੇਸ਼ਾਨ ਕਰਦਾ, ਉਹਦੇ ਪਰਿਵਾਰਾਂ ਨੂੰ ਤੰਗ ਕਰਦਾ, ਇਹ ਐਕਸ਼ਨ ਖਬਰ ਹੋਰ ਕੀ ਕੀ ਕੰਮ ਕਰਦਾ ਹੋਊਗਾ। ਅਤੇ ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਤੁਹਾਡੇ ਪ੍ਰੈਸ ਰਾਹੀਂ, ਇਸ ਬੱਚੇ ਨੂੰ, ਬੱਚੇ ਦੇ ਪਿਓ ਨੂੰ, ਬੱਚੇ ਦੀ ਦਾਦੀ ਨੂੰ ਨਿਆਂ ਇਨਸਾਫ ਮਿਲਣਾ ਚਾਹੀਦਾ ਅਤੇ ਦੋਸ਼ਣ ਦਾ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਜਿਹੜੀ ਬੱਚੇ ਦੀ ਨਾਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਦਾ ਇਹ ਮੋਰਚਾ ਚੱਲ ਰਿਹਾ ਜੀ, ਅਜੀਬ ਇਹ ਕੇਸ ਆ ਰਹੇ ਹੈ, ਬਹੁਤ ਹੀ ਅਜੀਬ ਜੀ। ਪ੍ਰਸ਼ਾਸਨ ਦੇ ਸਤਾਏ ਹੋਏ ਲੋਕ ਇੱਥੇ ਕੁੰਬੜਾ ਸਾਹਿਬ ਜੀ ਕੋਲ ਪਹੁੰਚ ਰਹੇ ਨੇ, ਜਿਨ੍ਹਾਂ ਦੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ। ਇਹ ਬੀਬੀ ਜਿਹੜੀ ਅੱਜ ਇੱਥੇ ਮੋਰਚੇ ਤੇ ਆਈ ਹੈ, ਇਹਦਾ ਬੇਟਾ ਵਿਆਹਿਆ ਹੋਇਆ, ਪੰਦਰਾਂ ਸੋਲਾਂ ਸਾਲ ਹੋ ਗਏ, ਇੱਕ ਬੱਚਾ ਤੇਰਾਂ ਚੌਦਾਂ ਸਾਲ ਦਾ, ਉਹ ਵਿਚਾਰਾ ਡਿਪਰੈਸ਼ਨ ਦਾ ਉਹ ਹੋ ਗਿਆ ਕਿਉਂਕਿ ਉਹਦੀ ਮਾਂ ਨੂੰ ਨਹੀਂ ਮਿਲਣ ਦੇ ਦਿੱਤਾ ਜਾ ਰਿਹਾ। ਜਿਹੜੀ ਉਹ ਲੜਕੀ ਦੀ ਮਾਂ ਹੈ, ਉਹ ਉਹਨੇ ਉਹ ਬੱਚੀ ਨੂੰ ਆਪਣੇ ਕੋਲ ਕਿਡਨੈਪ ਕਰਕੇ ਰੱਖਿਆ ਹੋਇਆ, ਇਹਨਾਂ ਕੋਲ ਨਹੀਂ ਆਉਣ ਦੇ ਰਹੀ। ਅੱਜ ਕੱਲ੍ਹ ਦੀ ਮਾਵਾਂ ਦੇਖੋ ਕਿੱਦਾਂ ਦੀਆਂ, ਜਿਹੜੀ ਆਪਣੇ ਬੱਚਿਆਂ ਨੂੰ ਅ, ਆਪਣੇ ਕੋਲ ਰੱਖ ਕੇ ਅ, ਪਰੇਸ਼ਾਨ ਕਰਨਾ ਕਰਦੀਆਂ ਗਈਆਂ। ਤੇ ਮੇਰੀ ਤਾਂ ਬੇਨਤੀ ਇਹੀ ਹੈ ਕਿ ਬੱਚੇ ਨੂੰ ਉਸਦੀ ਮਾਂ ਨੂੰ ਮਿਲਾਇਆ ਜਾਵੇ, ਕਿਉਂਕਿ ਮਾਂ ਜਿਹੜੀ ਹੈਗੀ ਉਹ ਇਹਨਾਂ ਕੋਲ ਆਉਣਾ ਚਾਹੁੰਦੀ ਹੈ। ਜੇ ਉਹਦੇ ਮਾਤਾ ਪਿਤਾ ਜਿਹੜੇ ਬੱਚੀ ਦੇ, ਉਹ ਨਹੀਂ ਆਉਣ ਦਿੰਦੇ, ਉਹਨਾਂ ਨੇ ਆਪਣੇ ਕੋਲ ਕਿਡਨੈਪ ਕਰਕੇ ਰੱਖੀ ਹੋਈ ਹੈ। ਤੇ ਮੇਰੀ ਇਹ ਅਪੀਲ ਹੈ ਉਹਨਾਂ ਨੂੰ ਵੀ ਕਿ ਇਸ ਬੱਚੀ ਦੀ ਜ਼ਿੰਦਗੀ ਨੂੰ ਅੱਗੇ ਚੱਲਣ ਦਿਓ, ਇਹਨੂੰ ਖੁਸ਼ਹਾਲ ਰਹਿਣ ਦਿਓ। ਇਸ ਬੱਚੇ ਦੀ ਜ਼ਿੰਦਗੀ ਜਿਹੜੇ ਡਿਪਰੈਸ਼ਨ ਜਾ ਰਿਹਾ, ਉਹ ਵੀ ਬੁਰੇ ਹਾਲ ਹੈ ਉਹਦਾ, ਉਹਨੂੰ ਜੀਣ ਦਿਓ ਤੇ ਉਹ ਬੱਚੀ ਨੂੰ ਆਪਣੇ ਬੇਟੇ ਨਾਲ ਮਿਲਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।